ਉੱਤਰ ਪ੍ਰਦੇਸ਼ ਅਤੇ ਗੁਜਰਾਤ ਤੋਂ ਚੱਲ ਰਹੇ ਅੰਤਰਰਾਜੀ ਫਾਰਮਾ ਡਰੱਗ ਰੈਕੇਟ ਦਾ ਪਰਦਾਫਾਸ਼। ਪੁਲਿਸ ਕਮਿਸ਼ਨਰ ਦੀ ਅਗਵਾਈ ਦੇ ਵਿੱਚ 12 ਦੇ ਕਰੀਬ ਡਰੱਗ ਤਸਕਰ ਕੀਤੇ ਗਏ ਕਾਬੂ। ਮੁੱਖ ਮੰਤਰੀ ਦੀ ਸੋਚ ਦੇ ਮੁਤਾਬਿਕ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦੇ ਲਈ ਪੰਜਾਬ ਪੁਲਿਸ ਵਚਨਬੱਧ। ਮੁੱਖ ਮੰਤਰੀ ਭਗਵੰਤ ਮਾਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸ਼ੁਰੂਆਤ ਕੀਤੀ ਗਈ ਹੈ ਨਸ਼ਿਆਂ ਵਿਰੁੱਧ ਮੁਹਿੰਮ ਦੀ ਜੰਗ ਦੀ, ਜਿਸ ਦੇ ਦੌਰਾਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇੱਕ ਓਪੀਓਇਡਸ ਦੇ ਖਿਲਾਫ ਇੱਕ ਵੱਡੀ ਖੁਫੀਆ ਜਾਣਕਾਰੀ ਦੇ ਆਧਾਰਿਤ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਨੇ ਉੱਤਰ ਪ੍ਰਦੇਸ਼ ਅਤੇ ਗੁਜਰਾਤ ਸਥਿਤ ਫਾਰਮਾ ਫੈਕਟਰੀਆਂ ਤੋਂ ਚੱਲ ਰਹੇ ਗੈਰ ਕਾਨੂੰਨੀ ਓਪੀਓਇਡਸ ਬਣਾਉਣ ਦੇ ਲਈ ਸਪਲਾਈ ਕਰਨ ਵਾਲੀਆਂ ਇਕਾਈਆਂ ਦੇ ਅੰਤਰਰਾਜੀ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੀ ਜਾਣਕਾਰੀ ਪੁਲਿਸ ਕਮਿਸ਼ਨਰ ਦੇ ਵੱਲੋਂ ਐਤਵਾਰ ਨੂੰ ਦਿੱਤੀ ਗਈ ਸੀ। ਉਹਨਾਂ ਨੇ ਦੱਸਿਆ ਕਿ 4 ਦਸੰਬਰ 2023 ਨੂੰ ਇੱਕ ਪ੍ਰਿੰਸ ਨਾਮ ਦਾ ਡਰੱਗ ਸਮਗਲਰ ਫੜਿਆ ਗਿਆ ਸੀ ਅਤੇ ਹੁਣ ਜਿਸ ਦੇ ਬਾਕੀ ਸਾਥੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਦੇ ਨਿਰਮਾਤਾ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਸ ਦੌਰਾਨ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਪੁੱਛਗਿੱਛ ਦੇ ਦੌਰਾਨ ਮੁਲਜ਼ਮ ਨੇ ਖੁਲਾਸਾ ਕੀਤਾ ਕਿ ਉਹ ਮੇਜਰ ਸਿੰਘ ਦੇ ਕਹਿਣ ਤੇ ਨਸ਼ੀਲੀਆਂ ਗੋਲੀਆਂ ਦੀ ਸਪਲਾਈ ਕਰਦਾ ਸੀ, ਜਿਸ ਨੇ ਗੋਇੰਦਵਾਲ ਸਾਹਿਬ ਜੇਲ੍ਹ ਤੋਂ ਮੋਬਾਈਲ ਫੋਨ ਰਾਹੀਂ ਉਸ ਨਾਲ ਸੰਪਰਕ ਕੀਤਾ। ਪੁਲਿਸ ਨੇ ਜੇਲ੍ਹ ਅੰਦਰੋਂ ਮੇਜਰ ਸਿੰਘ ਦੇ ਕਬਜ਼ੇ ਵਿੱਚੋਂ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ ਅਤੇ ਮੇਜਰ ਸਿੰਘ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਅਤੇ ਇਸ ਤੋਂ ਬਾਅਦ ਹੋਰ ਵੀ ਕਈ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਕਿ ਇਸ ਡਰੱਗ ਰੈਕੇਟ ਦਾ ਹਿੱਸਾ ਹਨ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ। ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਅਫਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ 'ਚ ਯੂਜ਼ ਹੁੰਦੀਆਂ। ਇਹਦੇ 'ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਜਿਹੜੇ ਅਮੋਲਕਦੀਪ ਇੰਸਪੈਕਟਰ CIA 1 ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ 140।
4/12/23 ਦਾ ਹੈਗਾ, 4th ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ, ਜਿਹ 14,500 ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਸ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, ਯੂਪੀ ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਅਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ ਯੂਪੀ ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ। ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੌਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਫੋਰਜਡ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਤੇ ਜਿਹੜੇ ਹਾਪੜ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪੜ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ ਫਿਰ ਆਗਰੇ ਜਾ ਕੇ ਆਪਣੀ ਟੀਮ ਨੇ। ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ, ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਦਿੱਲੀ ਬੇਸਡ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਜਡ ਫਰਮ ਯੂਪੀ ਦੇ ਵਿੱਚ, ਹਾਪੜ, ਆਗਰਾ, ਫਿਰ ਪੰਜਾਬ ਤੋਂ। ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ, ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ। ਤੇ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਹੈ, ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ, ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਅਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਸਾਰੀ ਸਾਰੀ ਰਾਤ ਟਰੈਵਲ ਕੀਤਾ।
ਇਹੋ ਜਿਹੇ ਮੌਸਮ ਦੇ ਵਿੱਚ, ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ।
ਸਰ, ਕਿੰਨੀਆਂ ਗ੍ਰਿਫਤਾਰੀਆਂ ਇਹਦੇ ਵਿੱਚ ਹੋਈਆਂ?
12 ਲੋਕ, ਮੈਂ ਤੁਹਾਨੂੰ ਦੱਸਿਆ ਜੀ, 12 ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ, ਪੰਜਾਬ, ਯੂਪੀ, ਗੁਜਰਾਤ।
ਪੁਲਿਸ ਸਾਹਿਬ, ਇਹ ਜਿਹੜੀ ਇੱਕ ਤੇ ਉਹਦੇ ਜਿਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈ ਇਹ ਬਣਾ ਰਹੇ ਸੀ, ਜਿਸ ਦੀ ਆੜ ਦੇ ਵਿੱਚ ਇਹ ਅੰਦਰ ਖਾਤੇ ਦਵਾਈ ਬਣਾਈ ਸੀ ਨੇ, ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ?
ਤਕਰੀਬਨ 2-3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਇੱਕ ਲਿਊਕਰੇਟਿਵ ਬਿਜ਼ਨਸ ਬਣ ਜਾਂਦਾ ਜੀ। ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਾਂ, ਹਮੇਸ਼ਾ ਲਿਓਰ ਹੋ ਜਾਂਦਾ ਆਦਮੀ। ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਰਜਡ ਫਰਮਸ ਬਣਾ ਲਈਆਂ, ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ, ਸੇਫ ਆ ਉੱਥੇ ਤੱਕ। ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ, ਸੀਕ੍ਰੇਟ ਮੀਟਿੰਗਸ, ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ। ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਸਟ੍ਰਿੰਜੈਂਟ ਲਾਜ਼ ਕਰਕੇ ਵੀ ਸਾਨੂੰ ਜਿਹੜੇ ਡਰੱਗ ਕੰਟਰੋਲਰ ਤੇ ਡਰੱਗ ਇੰਸਪੈਕਟਰ ਅਸੀਂ ਇੱਥੋਂ ਨਾਲ ਲੈ ਕੇ ਗਏ ਸੀ, ਮੈਂ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰੱਗ ਕੰਟਰੋਲਰ ਪੰਜਾਬ ਔਰ ਡਾਕਟਰ ਤ੍ਰਿਖਾ ਜਿਹੜੇ ਉਹਨਾਂ ਦੇ ਆਈਏਐਸ ਅਫਸਰ ਨੇ ਸਾਡੇ, ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ, ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ। ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇੰਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ, ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਜਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆ ਰਹੀ ਸੀ।
ਸਰ, ਇਹਨਾਂ ਦੀ ਸਪਲਾਈ ਜਿਹੜੀ ਹੁੰਦੀ ਹੈ, ਬਾਈ ਰੋਡ ਹੁੰਦੀ ਸੀ ਜਾਂ ਦਵਾਈਆਂ ਤੌਰ ਤੇ ਭੇਜਦੇ ਸੀ ਬਾਈ ਟ੍ਰੇਨ, ਕਿੱਦਾਂ ਭੇਜਦੇ?
ਦੇਖੋ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸਾਹਮਣੇ ਆਇਆ, ਇਹ ਕੋਰੀਅਰ ਕਰਦੇ ਸੀਗੇ। ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ, ਹਾਪਰ ਵਾਲਾ ਆਗਰੇ ਜਾਂ ਛੱਡ ਆਉਂਦਾ ਸੀ ਗੱਡੀ 'ਚ, ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ।
ਜਿਸ ਤਰ੍ਹਾਂ ਬਾਕੀ ਦਵਾਈਆਂ ਕਰਦੇ।
ਫਿਰ ਉਸ ਤੋਂ ਬਾਅਦ ਪੰਜਾਬ 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾਲ ਆਉਂਦੇ ਰਹੇ, ਕਦੇ ਕੋਰੀਅਰ ਵੀ ਆਇਆ, ਕੁਛ ਟ੍ਰੇਨ 'ਚ ਵੀ ਆਏ ਆ ਲੋਕ। ਉਹ ਸਾਰਾ ਡਿਫਰੈਂਟ ਮੋਡਸ
ਠੀਕ ਸਾਹਿਬ,
ਸਰ, ਦਵਾਈਆਂ ਵਾਲੀਆਂ
ਇਹਨਾਂ ਨੇ।
ਜਿਹੜੇ ਤੁਸੀਂ ਏਟੀਐਸ ਦਾ ਸਹਿਯੋਗ ਏਟੀਐਸ ਦਾ
ਦੁਕਾਨਾਂ ਕਿੰਨੀਆਂ ਕੁ ਇਹਦੇ ਵਿੱਚ ਹੈਗੀਆਂ ਜਾਂ ਇਨਵੋਲਵ, ਜਿਹੜੀਆਂ ਦਵਾਈਆਂ ਵਾਲੀਆਂ ਦੁਕਾਨਾਂ ਕਿੰਨੀਆਂ ਕੁ ਇਨਵੋਲਵ ਹੋਣਗੀਆਂ ਜਿੱਥੇ ਇਹ ਸਪਲਾਈ ਹੁੰਦੀ?
ਦੇਖੋ, ਉਹ ਹੁਣ ਅਸੀਂ ਜਿਹੜਾ ਗਰਾਊਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ, ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ। ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਫੜੇ ਸੀਗੇ, ਇਹ ਇੰਡੀਵਿਜੂਅਲ ਬੰਦੇ ਸੀ, ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ there own channels. ਉਹ ਸਾਰੇ ਸਮੈਸ਼ ਕੀਤੇ, ਤਾਂ ਹੀ 12 ਬੰਦੇ ਫੜੇ ਗਏ ਵੱਖਰੇ ਵੱਖਰੇ।
ਸਰ ਜਿਹੜੇ
ਉਹ ਦਵਾਈਆਂ ਵਾਲਾ ਜਿਹੜਾ ਹੈਗਾ, ਉਹ ਅਸੀਂ ਡਰੱਗ ਵਾਲੀ ਟੀਮ ਨਾਲ ਲੈ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਲੂਜ਼ ਐਂਡ ਇਨਵੈਸਟੀਗੇਸ਼ਨ ਦਾ, ਉਹਨੂੰ ਸਾਰਾ ਸਾਫ਼ ਕਰਾਂਗੇ।
ਸਰ, ਜੇਲ੍ਹ ਦੇ ਵਿੱਚ ਜਿਹੜੇ ਲੋਕ ਸੀ, ਉਹਨਾਂ ਦਾ ਕੀ ਰੋਲ ਸੀਗਾ ਪ੍ਰੋਪਰ? ਔਰ ਇਹ ਜੇਲ੍ਹ ਦੇ ਵਿੱਚੋਂ ਤੁਸੀਂ ਮੰਨਦੇ ਕਿ ਜੇਲ੍ਹ ਦੇ ਵਿੱਚੋਂ ਇਹ ਈਜ਼ੀਲੀ ਆਪਰੇਟ ਕਰੀ ਜਾ ਰਹੇ ਸੀ?
ਨਹੀਂ, ਦੇਖੋ, ਇਹ ਯੋਗੇਸ਼ ਕੁਮਾਰ ਫੜਿਆ ਹੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਫੜਿਆ ਮਾਨਸਾ ਜੇਲ੍ਹ ਜਿਹੜਾ ਲੌਜ ਸੀ, ਫੜਿਆ ਹੀ ਇਹ ਸਿੰਥੈਟਿਕ ਡਰੱਗ ਸੀਗਾ।
ਉਸ ਤੋਂ ਬਾਅਦ ਚਲਾਈ ਜਾ ਰਿਹਾ ਸੀ।
ਉੱਥੇ ਕਿਤੇ ਇਹਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ, ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ। ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ।
ਸਰ, ਹੈਰੋਇਨ ਜਿਹੜੀ ਜ਼ਿਆਦਾਤਰ ਹੁੰਦੀ ਹੈ, ਉਹਦੇ ਵਿੱਚ ਜ਼ਿਆਦਾਤਰ ਸੁਣਨ ਨੂੰ ਮਿਲਦਾ ਕਿ ਇਸ ਤਰ੍ਹਾਂ ਦੀ ਜਿਹੜੀ ਦਵਾਈਆਂ ਹੁੰਦੀਆਂ, ਉਹ ਕੇਸ ਦੇ ਵਿੱਚ ਉਹਦੀ ਜ਼ਿਆਦਾ ਬੜ੍ਹਾਵਾ ਕਰਨ ਵਾਸਤੇ ਉਹ ਨਾਲ ਗੋਲੀਆਂ ਕਰਦੇ। ਕੀ ਇਸ ਤਰ੍ਹਾਂ ਦਾ ਵੀ ਇਹਦਾ ਕੋਈ ਕੰਮ ਹੈਗਾ?
ਨਹੀਂ, ਅਜੇ ਤੱਕ ਕੋਈ ਹੀਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਹੋਈ। ਇਹ ਤੇ ਸਿੰਥੈਟਿਕ ਡਰੱਗ ਦਾ ਨਿਰੋਲ ਸੇਲ ਹੈ, ਕਿਉਂਕਿ ਇਹਦਾ ਕਿੱਕ ਮਿਲਦੀ ਹੈ, ਤੁਹਾਨੂੰ ਪਤਾ ਹਰ ਤਰ੍ਹਾਂ ਦਾ ਨਸ਼ਾ ਹੈ, but synthetic drug also is a very fatal kind of, ਜੇ ਤੇ ਜ਼ਿਆਦਾ ਇੰਨਾ ਚੱਲਦੀ ਹੈ ਤੇ ਬਾਡੀ ਨੂੰ ਬੜਾ ਹਾਰਮਫੁਲ ਹੈਗਾ।
ਸਰ, ਇੱਕ ਮਿੰਟ ਸਰ, ਜਿਵੇਂ ਕਿ ਤੁਹਾਨੂੰ ਲੱਗੀ ਮੈਂ ਗੱਲ ਹੈਗੀ ਮੇਰੇ ਤੋਂ 2004 ਦੀ ਗੱਲ ਹੈ, ਲੱਗ ਜਾ ਕੇ ਉਹਦਾ ਸਿੰਥੈਟਿਕ ਡਰੱਗ ਦਾ ਇੱਕ ਆਪਣਾ ਆਈ, ਪਰ ਹੁਣ ਕੀ ਵਜ੍ਹਾ ਹੈ ਕਿ ਪੰਜਾਬ 'ਚ ਅਗਰ ਹਥਿਆਰਾਂ ਦੀ ਸਪਲਾਈ ਮੇਰਠ ਤੋਂ ਹੋ ਰਹੀ ਹੈ, ਨਸ਼ੀਲੀ ਦਵਾਵਾਂ ਦੀ ਸਪਲਾਈ ਹਿਮਾਚਲ ਤੋਂ ਹੋ ਰਹੀ ਹੈ, ਤੇ ਯੂਪੀ ਦਾ ਜਿੰਨੇ ਵੀ ਕ੍ਰਿਮੀਨਲ ਹੈ, ਕਿ ਉਹ ਪੰਜਾਬ ਦੇ ਵਿੱਚ ਕਰ ਰਹੇ ਨੇ ਜਾਂ ਪੰਜਾਬ ਦੇ ਨੈਸ਼ਨਲ ਵਧਾ ਰਹੇ ਨੇ? ਕਿਉਂਕਿ ਯੋਗੀ ਸਰਕਾਰ ਦੇ ਆਉਣ ਤੋਂ ਬਾਅਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨ ਵਿਵਸਥਾ ਵਧੀਆ, ਪਰ ਆਪਣੇ ਪੰਜਾਬ ਦੀ ਵੀ ਵਧੀਆ ਹੈਗੀ ਕਾਨੂੰਨ ਵਿਵਸਥਾ, ਪਰ ਇਹ ਭੰਗ ਪਾ ਰਹੇ ਨੇ ਇਹੋ ਜਿਹੇ ਕੰਮ।
ਦੇਖੋ, ਬੜੀ ਸਿੰਪਲ ਗੱਲ ਹੈ, ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ। ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ, ਪੰਜਾਬ ਦੀ ਪੁਲਿਸ ਜਾ ਕੇ ਯੂਪੀ 'ਚ ਨੈਟਵਰਕ ਤੋੜ ਰਹੀ ਹੈ, ਯੂਪੀ ਦੇ ਬੰਦੇ ਫੜ ਕੇ ਗੁਜਰਾਤ ਤੋਂ ਸਮਾਨ ਲਿਆ ਰਹੀ ਹੈ। ਦੇਖੋ, ਅਸੀਂ ਵੈਸੇ ਦੇਖੀ ਨਹੀਂ। ਹਾਂਜੀ, 52 ਲੈਕਸ ਦੱਸ ਰਹੇ ਜੋ ਡਰੱਗ ਇੰਸਪੈਕਟਰ ਨੇ ਦੱਸੀ ਹੈ, ਕਿਉਂਕਿ ਡਿਫਰੈਂਟ ਡਿਫਰੈਂਟ ਬਾਕਸਸ ਨੇ, ਡਿਫਰੈਂਟ ਡਿਫਰੈਂਟ ਸਾਲਟਸ ਨੇ, ਬਟ ਓਵਰਆਲ ਦੋਨੇ ਸਾਲਟ ਨੇ, ਇਹਨਾਂ ਦਾ ਨਾਮ ਡਿਫਰੈਂਟ ਦਿੱਤੇ ਗਏ ਨੇ। ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸਾਲਟ ਦਾ ਨਾਮ ਥੋੜ੍ਹਾ ਡਿਫਰੈਂਟ ਕਰਤਾ, ਟ੍ਰੇਡਮਾਰਕ ਚੇਂਜ ਕਰ ਲਿਆ, just to deceive the enforcement agency.
Sir, ਜਿਹੜਾ ਏਟੀਐਸ ਦਾ ਤੁਸੀਂ ਸਹਿਯੋਗ ਲਿਆ, ਜਿਵੇਂ ਪੰਜਾਬ ਦੇ ਵਿੱਚ ਕਾਨੂੰਨ ਤੁਸੀਂ ਕਿਹਾ ਕਿ ਬੜੇ ਤੱਕ ਇਹ ਨਹੀਂ ਕਰ ਸਕੇ, ਇਸ ਦਾ ਮਤਲਬ ਕਿ ਗੁਜਰਾਤ ਦੇ ਵਿੱਚ ਜਾਂ ਹੋਰ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ ਯੂਨਿਟ ਜਿਹੜੇ ਉਹਨਾਂ ਨੂੰ ਅੰਦਰ ਖਾਤੇ ਭੁਲੇਖੇ 'ਚ ਰੱਖ ਕੇ, ਹਨੇਰੇ 'ਚ ਰੱਖ ਕੇ ਇਸ ਤਰ੍ਹਾਂ ਦਾ ਕੰਮ। ਔਰ ਸੈਕਿੰਡ, ਏਟੀਐਸ ਜਿਹੜੀ ਸੀ ਤੁਹਾਨੂੰ ਸਹਿਯੋਗ ਕੀਤਾ, ਉਹਨਾਂ ਨੇ ਕਦੀ ਇਸ ਵੱਲ ਧਿਆਨ ਨਹੀਂ ਦਿੱਤਾ?
ਨਹੀਂ, ਦੇਖੋ, ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਪਰ ਸਾਡੀ ਟੀਮ ਨੇ ਇਹ ਜ਼ਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ 2 ਦਿਨ ਪਹਿਲਾਂ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ, ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ ਕੰਟਰੋਲ ਬਿਊਰੋ ਹੈਗੀ ਹੈ, ਨੈਸ਼ਨਲ ਏਜੰਸੀ ਹੈ। ਸੋ ਦੇਖੋ, ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ। ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ, ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜਿਹੀ ਚੀਜ਼ 'ਚ ਨਹੀਂ ਮਤਲਬ।
ਟੀਮ ਨੂੰ ਸਰ ਕਿੰਨਾ ਕਰਨਾ ਕੀ ਹੁੰਦਾ ਕਿ ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਪੁੱਟ ਅਪ ਨਾ ਕਰਨ ਵਾਸਤੇ ਕਰਨ ਕਾਰਨ ਲੋਕ ਜਿਹੜੇ ਬਚ ਜਾਂਦੇ, ਜ਼ਮਾਨਤ ਤੇ ਰਿਹਾ ਹੋ ਜਾਂਦੇ ਆ, ਫਿਰ ਨੈਚੁਰਲ ਗੱਲ ਉਹਨਾਂ ਨੂੰ ਉਹੀ ਦੁਬਾਰਾ ਜਿਹੜਾ ਉਹ ਕੰਮ ਕਰਨਾ ਹੁੰਦਾ। ਇਸ ਤਰ੍ਹਾਂ ਕਿ ਕ੍ਰਿਮੀਨਲ ਰਿਪੀਟ ਕਰਦੇ ਆ ਗੱਲ।
ਐਨਡੀਪੀਐਸ ਲੱਗੇ ਨੇ, ਕਹਿਣ ਦਾ ਮਤਲਬ ਐਨਡੀਪੀਐਸ ਲੱਗੇ।
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ। ਸਾਡਾ ਸਪੈਸ਼ਲ ਇੱਕ ਪੈਰਵੀ ਸੈੱਲ ਹੈ, ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ, ਜਿਹਦੀ ਇੱਕ ਮੋਨੀਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ।
ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੋਊਗੀ। ਔਰ ਜਿਹੜੇ ਇਹੋ ਜਿਹੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ, ਇਹਨਾਂ ਨੂੰ ਤਾਂ ਬੜਾ, ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇੰਸਪੈਕਟਰ ਵੀ ਨਾਲ ਸੀ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ। It is a very foolproof case. ਔਰ ਉੱਥੇ ਲੋਕਲ ਜੱਜ ਸਾਹਿਬ ਦੇ, ਪਹਿਲਾਂ ਇਲਾਕਾ ਮੈਜਿਸਟ੍ਰੇਟ ਦੇ, ਫਿਰ ਉਹਨਾਂ ਕਿਹਾ ACJM ਦੇ ਜਾਓ, ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ। I think ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼, ਐਂਡ ਅਸੀਂ ਇਹਨੂੰ ਤਵੱਕੋ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ।
ਕਿੰਨਾ ਕੁ ਪ੍ਰੋਵੀਜ਼ਨ ਹੈਗਾ ਇਹਦਾ ਸਜ਼ਾ ਵੱਧ ਤੋਂ ਵੱਧ ਜਿਹੜੀ ਕਨਵਿਕਸ਼ਨ ਦੀ ਪ੍ਰੋਵੀਜ਼ਨ ਹੈ ਉਹ?
ਦੇਖੋ, ਸਜ਼ਾ ਤਾਂ ਇਹਦੇ 'ਚ ਆਪਣੇ ਮੈਂ ਹੁਣ ਇੱਕਦਮ ਮੈਨੂੰ ਆਫ ਹੈਂਡ ਯਾਦ ਨਹੀਂ, ਪਰ NDPS ਦੇ ਸਿੰਥੈਟਿਕ ਡਰੱਗਸ ਕਮਰਸ਼ੀਅਲ ਕੁਆਂਟੀਟੀ ਹੈ, ਉਹਦੀ ਸਜ਼ਾ ਤਾਂ
supply
ਸਰ, ਆਖਰੀ ਸਵਾਲ ਹੈ
ਮੈਕਸਿਮਮ ਹੀ ਹੈ NDPS।
ਕਿੰਨਾ ਟਾਈਮ, ਟੀਮ ਨੂੰ ਕਿੰਨਾ ਟਾਈਮ ਲੱਗਾ ਜੀ ਵੱਡੀ ਸਫਲਤਾ ਨੂੰ ਲੈ ਕੇ ਵੀ?
ਛੋਟਾ ਜਿਹਾ।
ਕਿੰਨੇ ਦਿਨ ਆਪਾਂ ਰੁਲਦੇ ਰਹੇ ਜੀ ਯੂਪੀ ਗੁਜਰਾਤ?
ਤੁਸੀਂ ਦੇਖੋ, ਨਹੀਂ, ਰੁਲਦੇ ਨਹੀਂ ਰਹੇ ਜੀ, ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ।
ਨਹੀਂ ਨਹੀਂ ਜੀ,
4 ਤਰੀਕ, 4 ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ 24 ਤਰੀਕ ਦੇ ਵਿੱਚ ਬੈਠੇ ਹਾਂ। ਤੋ ਇਹ ਸਾਰੀ ਮੈਂ ਟੀਮ ਨੂੰ ਦਿਲੀ
ਹਿੰਟ ਤੁਸੀਂ ਦੇਤਾ ਤੁਸੀਂ।
ਸਰ, ਇਹ ਬਹੁਤ ਵੱਡੀ ਹੈ, 12 ਜਣੇ ਗ੍ਰਿਫਤਾਰ ਕੀਤੇ ਗਏ ਜਾਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਲੋਕ ਗ੍ਰਿਫਤਾਰ ਹੋ ਸਕਦੇ ਨੇ ਕੀ?
ਮੁਬਾਰਕਬਾਦ ਦਿੰਦਾ। ਦੇਖੋ ਭਾਈ ਸਾਹਿਬ, ਇਹ ਤਾਂ ਹੈ ਹੀ ਹੈ, ਮੈਂ ਤੁਹਾਨੂੰ ਦੱਸਿਆ ਛੋਟੀ ਛੋਟੀ ਕੜੀ ਲੱਗਦੇ ਟਾਈਮ ਲੱਗ ਜਾਂਦਾ। ਜਿੱਦਾਂ ਤੁਸੀਂ ਇਹ 'ਚ ਹੀ ਦੇਖਿਆ, ਹੁਣ ਜੇ 4 ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਆ ਅਸੀਂ ਫੜ ਲਏ 4000, ਉਹ ਵੀ ਕਮਰਸ਼ੀਅਲ ਹੀ ਹੈ, ਤਾਂ ਅਸੀਂ ਉੱਥੇ ਰੁਕ ਜਾਂਦੇ। ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਭਿਮਨਿਊ ਰਾਣਾ ਜੀ ਨੇ, ਅਮੋਲਕਦੀਪ, ਇਹ ਦਿਨ ਰਾਤ ਲੱਗੇ ਰਹੀ ਸਾਰੀ ਟੀਮ।
ਸਰ, ਇਹ ਅੰਮ੍ਰਿਤਸਰ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ ਜਾਂ ਥਰੂ ਆਊਟ ਇੰਡੀਆ ਜਾਂ ਕਿਸੇ ਹੋਰ ਪਾਸੇ? ਇਹ ਲੱਗਾ ਪਤਾ ਕਿ ਸਿਰਫ ਪੰਜਾਬ ਵਿੱਚ ਹੀ ਇਹਨਾਂ ਦਾ ਸੀ?
ਨਹੀਂ, ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ ਪੰਜਾਬ 'ਚ ਆਇਆ, ਮਾਨਸਾ ਜੇਲ੍ਹ ਵਾਲਾ ਤੁਹਾਨੂੰ ਦੱਸ ਦਿੱਤਾ। ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ, ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗ ਗਿਆ ਟਰੈਵਲਿੰਗ ਦੇ ਵਿੱਚ, ਸਾਰਾ ਕਰਦੇ ਕਰਾਉਂਦੇ, ਸਾਰੀ ਇਨਵੈਸਟੀਗੇਸ਼ਨ ਔਨ ਰਿਕਾਰਡ ਲਿਆਉਣੀ, ਐਵੀਡੈਂਸਸ, ਉਹ ਸਾਰਾ ਟਾਈਮ ਲੱਗ ਜਾਂਦਾ। ਹੁਣ ਇਹਨੂੰ ਅਸੀਂ ਬੈਠ ਕੇ ਆਰਾਮ ਨਾਲ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਜਿਹੜਾ ਲਿੰਕੇਜਸ ਉਹ ਡਿਵੈਲਪ ਕਰਾਂਗੇ।
ਸਰ, ਇੱਕ ਥੋੜ੍ਹਾ ਜਿਹਾ ਅੱਗੇ ਸਵਾਲ ਹੈ ਜੀ।
ਸਰ, ਪੁਲਿਸ
ਇਹ ਟ੍ਰੈਫਿਕ ਦਾ ਜਾਮ ਜਿਹੜਾ ਚਾਰੋਂ ਪਾਸੇ, ਹਾਲਾਂਕਿ ਪੁਲਿਸ ਲੱਗੀ ਹੋਈ ਹੈ, ਚਾਰੋਂ ਪਾਸੇ ਜਿਹੜੇ ਨੇ ਮੁਲਾਜ਼ਮ ਤੈਨਾਤ ਨੇ, ਸਟਿਲ ਜਿਹੜਾ ਸਰ ਬਹੁਤ ਜ਼ਿਆਦਾ ਕਿਓਸ ਜਿਹੜਾ ਹੋ ਰਿਹਾ, ਤੁਸੀਂ ਵੇਖਿਆ ਹੋਏਗਾ ਫਰੰਟ ਪੇਜ ਤੇ ਅੱਜ ਲੱਗੀਆਂ। ਸਰ, ਉਹਨੂੰ ਉਹਦੇ ਵਾਸਤੇ ਹੋਰ ਮੈਨੇਜ ਕਰਨ ਵਾਸਤੇ, ਉਹ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹਨੂੰ ਮੈਨੇਜ ਕਰਨ ਵਾਸਤੇ ਕੀ ਕੀਤਾ ਜਾਵੇ?
ਦੇਖੋ, ਮੈਂ ਇੱਕ ਵੈਸੇ ਨਾ ਮਤਲਬ ਬਹੁਤ ਫਰੈਂਕ ਜਿਹੀ ਗੱਲ ਕਰਾਂ, ਟ੍ਰੈਫਿਕ ਜੇ ਜੈਮ ਲੱਗਦਾ ਤਾਂ ਉਹਦਾ ਸਾਰਾ blame visible enforcement agency police ਤੇ ਪੈ ਜਾਂਦਾ, ਜਦੋਂ ਕਿ ਟ੍ਰੈਫਿਕ ਦਾ ਮੇਨ ਕੰਮ ਹੈਗਾ road engineering, signage, green lights, ਉਹ ਛੋਟੇ ਕੱਟ ਦੇਣੇ ਚੌਂਕਾਂ ਤੋਂ ਜਾਂ ਕਿਤੇ ਵੀ ਵਿੱਚੋਂ ਡਾਈਵਰਸ਼ਨ ਦੇਣੀ ਆ, ਹੋਰ ਕਰਨਾ, ਉਹ ਕਾਰਪੋਰੇਸ਼ਨ ਦਾ ਵੀ ਬਹੁਤ ਵੱਡਾ ਰੋਲ ਹੈ, ਹੋਰ ਏਜੰਸੀਜ਼ ਦਾ ਵੀ, PWD ਹੈ, ਹੋਰ ਹੈ। ਈਵਨ ਅਸੀਂ ਰੇਲਵੇ ਵਾਲਿਆਂ ਨੂੰ, ਅਥਾਰਟੀਜ਼ ਨੂੰ ਰਿਕੁਐਸਟ ਵੀ ਮੈਂ ਕੀਤੀ ਸੀ ਕਿ ਥੋੜ੍ਹਾ ਸਮਾਂ ਦੇ ਦਿਓ, ਸਟੱਡੀ ਕਰਵਾ ਲਈਏ, ਪਰ ਉਹ ਕਹਿੰਦੇ ਸਾਡਾ ਤਾਂ ਟੈਂਡਰ ਨਿਕਲ ਗਿਆ। ਹੁਣ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕਰ ਰਹੇ ਹੋ, ਇੱਕ ਤਾਂ ਇਹ ਹੈਗਾ ਸੀ ਲੌਂਗ ਵੀਕਐਂਡ, ਮੈਂ ਤੁਹਾਡੇ ਨਾਲ ਸ਼ੇਅਰ ਕਰ, ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ, ਸੈਟਰਡੇ, ਸੰਡੇ, ਮੰਡੇ is Christmas. ਦੂਸਰਾ, ਇੰਨੀਆਂ ਸ਼ੋਭਾ ਯਾਤਰਾ ਸੀ ਕ੍ਰਿਸਮਸ ਕਰਕੇ, ਉਹ ਸਾਰੇ ਹੀ ਨੈਚੁਰਲੀ ਸ਼ਹਿਰ ਦੇ ਮੇਨ ਏਰੀਆ ਦੇ ਵਿੱਚੋਂ ਲੰਘਦੇ ਆ। ਥਰਡ ਸਾਡਾ ਪੁਆਇੰਟ ਸੀਗਾ ਕਿ BRTS ਨੂੰ ਕਿਸ ਤਰ੍ਹਾਂ ਅਸੀਂ ਯੂਜ਼ ਕਰਨਾ, because that is a space ਜਿੱਥੇ ਬੰਦ ਪਈ ਹੈ। ਮੈਂ ਉਹ ਆਲਰੇਡੀ ਟੇਕ ਅਪ ਕੀਤਾ, ਸ਼ਾਇਦ ਉਹੀ ਕਰਕੇ ਮੈਂ ਦੁਬਾਰਾ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਜ਼ਿੰਮੇਵਾਰੀ ਨਹੀਂ ਹੈ, ਅਸੀਂ ਜ਼ਿੰਮੇਵਾਰੀ ਤੋਂ ਭੱਜਦੇ ਨਹੀਂ, ਪਰ ਤੁਸੀਂ ਇਹ ਦੇਖੋ ਕਿ 700 ਕੁਛ ਬੰਦੇ ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਦੀ ਹੈਲਥ ਵੱਲ ਵੀ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਉਹ ਇੰਨਾ ਸਮੋਗ ਇਨਹੇਲ ਕਰ ਰਹੇ ਨੇ। ਬਟ ਪ੍ਰੋਬਲਮ is ਵੀ ਆਪਾਂ ਦੇਸੀ ਭਾਸ਼ਾ 'ਚ ਕਹੀਏ ਕਿ ਪੁਲਿਸ ਆਫੀਸਰ ਉਹਨੂੰ ਗੱਡੀ ਨੂੰ ਰੈਗੂਲੇਟ ਤਾਂ ਕਰਕੇ ਲੰਘਾ ਸਕਦਾ ਹੈ, ਪਰ ਉਹਦੇ ਕੋਲ ਕੋਈ ਇਹੋ ਜਿਹਾ ਵਾਇਆ ਮੀਡੀਆ ਨਹੀਂ ਕਿ ਉਹਨੂੰ ਚੁੱਕ ਕੇ ਆਪਾਂ ਸਾਈਡ ਤੇ ਕਰ ਦਈਏ ਵੀ ਜੀ ਇਹ ਇੱਥੋਂ ਲੰਘਾ ਦਈਏ ਜਾਂ ਉੱਥੇ ਕਰ ਦਈਏ। That is all about road engineering. ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਇੱਕ ਟ੍ਰੈਫਿਕ ਦੀ ਮੀਟਿੰਗ ਪਹਿਲਾਂ ਹੋਈ ਸੀ ਪਰ ਉਹ ਨਹੀਂ ਆ ਸਕੇ। ਹੁਣ ਮੈਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਹੈ, ਸਿੰਸ ਉਹਨਾਂ ਕੋਲ ਵੀ ਚਾਰਜ ਹੈਗਾ ਕਾਰਪੋਰੇਸ਼ਨ ਦਾ, ਉਹਨਾਂ ਨੇ ਮੈਨੂੰ ਅਸ਼ੋਰ ਵੀ ਕੀਤਾ ਕਿ ਆਪਾਂ ਇਕੱਠੇ ਬੈਠਾਂਗੇ। ਮੈਂ ਕਿਹਾ ਸਾਨੂੰ ਦਿਓ, ਸੋ that ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ। ਹੁਣ ਈਵਨ BRTS ਨੂੰ ਅਸੀਂ ਔਨ ਗਰਾਊਂਡ ਆਪਣੇ ਲੈਵਲ ਤੇ ਕਰਦੇ, but legally it has to order ਉਹਨਾਂ ਵੱਲੋਂ ਆਉਣਾ ਚਾਹੀਦਾ ਵੀ ਜਿੰਦਰ ਬੰਦ ਹੈ, ਅਸੀਂ ਸ਼ਾਇਦ ਪਬਲਿਕ ਇੰਟਰਸਟ ਦੇ ਵਿੱਚ ਉਹਨੂੰ ਯੂਜ਼ ਕਰ ਸਕੀਏ, ਸੋ that ਅਸੀਂ ਪਬਲਿਕ ਕਨਵੀਨੀਅੰਸ ਨੂੰ ਤਰਜੀਹ ਦਈਏ।
ਸਰ, ਕਰੋੜਾਂ ਦੀ ਲਾਗਤ ਦੇ ਨਾਲ CCTV ਕੈਮਰੇ ਦਾ ਪ੍ਰੋਜੈਕਟ ਜਿਹੜਾ ਵਾ ਅੰਮ੍ਰਿਤਸਰ 'ਚ ਲਗਾਇਆ ਗਿਆ। ਗੱਲ ਇਹ ਸੁਣਨ ਨੂੰ ਮਿਲੀ ਕਿ ਉਹ ਫੇਲ ਹੋ ਗਿਆ, ਚਾਲੂ ਨਹੀਂ ਹੋ ਰਿਹਾ, ਕਾਰਨ?
ਯਾਰ ਦੇਖੋ, ਮੈਂ ਅੱਜ ਵੈਸੇ ਗੱਲ ਕਰਾਂ, ਇੰਨੀ ਅੱਛੀ ਆਪਣੀ ਰਿਕਵਰੀ ਹੋਈ ਹੈ।
ਨਹੀਂ ਨਹੀਂ ਸਰ, ਉਹ ਸਰ, ਉਹ ਹੋ ਗਈ ਹੈ ਜੀ।
ਆਪਾਂ ਇਹ ਕਿਸੇ ਦਿਨ ਫੇਰ ਵੀ ਕਰ ਲਾਂਗੇ।
बहुत बड़ा नशा का तस्कर का नेस्तनाबूद पकड़ा है जी।
ਆਪਾਂ ਨਸ਼ੇ ਵਾਲਾ ਕੰਮ ਦੇ ਉੱਤੇ ਵਧੀਆ ਕਰੀਏ।
ਨਹੀਂ ਨਹੀਂ, ਉਹ ਨਹੀਂ ਸਰ, ਉਹ।
ਤੁਸੀਂ ਐਪਰੀਸ਼ੀਏਟ ਕਰੋ, ਹੁਣ ਇਹ ਲਾਈਵ ਚੱਲ ਰਿਹਾ।
अभिमन्यु बगल में बैठे हैं, कप्तान।
Let's not change the topic. ਮੈਂ ਇਹਨਾਂ ਦਾ ਜਵਾਬ ਦੇ ਦਿੱਤਾ, I think ਉਹਦੇ ਸਾਰਾ ਕੁਝ ਆ ਗਿਆ। Thank you.